ਅੱਜ ਦਾ ਏਜੰਡਾ ਸੀਗਾ ਕਿ ਜਿਹੜੇ ਰੰਗਰੇਟੇ ਸਿੱਖ ਹੈ ਤੇ ਜਿਨ੍ਹਾਂ ਨੂੰ ਸ਼ਡਿਊਲ ਕਾਸਟ ਵੀ ਕਹੀਦਾ ਹੈ, ਉਹਨਾਂ ਦਾ ਤੇ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਹੈ।
ਵੀਰ ਜੀ, ਬੇਨਤੀ ਹੈ ਜੀ ਸਾਰਿਆਂ ਨੂੰ, ਕੋਈ ਇਕੱਠ ਨਾ ਕਰੇ ਜੀ।
ਪਰ ਇਹ ਜਿਹੜੀ ਮਨੂ ਸਮ੍ਰਿਤੀ ਹੈ, ਉਸ ਦੇ ਪ੍ਰਭਾਵ ਹੇਠ ਆ ਕੇ 1947 ਤੋਂ ਬਾਅਦ ਸਿੱਖਾਂ ਨੂੰ ਗੁਲਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਫੇਰ ਇਹ ਬਲਾ ਮਨੂ ਸਮ੍ਰਿਤੀ ਦੀ ਭਰ ਦਿੱਤੀ ਹੈ, ਜਿਹਦੇ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ।
ਵਾਰੀ ਵਾਰੀ ਕਰਾ ਲਿਓ।
ਦੁਆਬੇ ਵਿੱਚ ਬੇਅਦਬੀ ਦੀਆਂ ਦੋ ਘਟਨਾਵਾਂ ਵਾਪਰ ਗਈਆਂ ਪਿਛਲੇ ਹਫ਼ਤੇ।
ਫਿਰ ਉਹ ਤਾਂ ਵਾਪਰਨੀ ਹੈ ਜੀ, ਜਦੋਂ ਆਪਾਂ ਟੁੱਟੇ ਫੁੱਟੇ ਪਏ ਆ। ਹੁਣ ਕੋਈ ਐਮਪੀ ਤਾਂ ਸੱਤ ਤਾਂ ਐਮਪੀ ਆਪਾਂ ਨੇ 6 ਤਰੀਕ ਜੂਨ, 4 ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਦੇ, ਜਿਨ੍ਹਾਂ ਨੇ 6 ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲਾ ਕਰਵਾਇਆ ਸੀਗਾ। ਤੇ ਫਿਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ? 7 ਐਮਪੀ ਕਾਂਗਰਸ ਦੇ ਕਿਉਂ ਭੇਜੇ ਆ ਅਸੀਂ ਉੱਥੇ, ਜਦ ਕਿ 6 ਤਰੀਕ ਨੂੰ ਘੱਲੂਘਾਰਾ ਦਿਵਸ ਹੈ? ਆਪਣੀ ਪੀੜ੍ਹੀ ਥੱਲੇ ਤਾਂ ਝਾਤੀ ਮਾਰ ਲਈਏ ਕਿ ਸਾਡੇ ਵਿੱਚ ਕਸੂਰ ਹੈ ਕਿ ਹੋਰ ਕਿਸੇ ਵਿੱਚ ਕਸੂਰ ਹੈ। ਆਪਣੀ ਸੋਚ ਨਹੀਂ ਰੱਖਣੀ ਕਿ ਇਹ 7 ਐਮਪੀਆਂ ਨੂੰ ਤੇ ਤਿੰਨ ਆਮ ਪਾਰਟੀ ਨੂੰ ਪਤਾ ਨਹੀਂ ਕਿ 6 ਜੂਨ 1984 ਹਿੰਦੂਤਵਾ ਇੰਦਰਾ ਗਾਂਧੀ ਨੇ ਤੇ ਬੀਜੇਪੀ ਨੇ ਰਲ ਕੇ ਟੈਂਕਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਤੇ। ਸਾਡੇ ਸਿੱਖ ਨਵੀਂ ਜਿਹੜੀ ਪੁੰਗਰ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ, ਉਸ ਨੂੰ ਖਤਮ ਕਰਤਾ। ਤਾਂ ਇੰਨੀ ਜੇ ਸੂਝ ਹੋਵੇ ਤਾਂ ਆਪਾਂ ਕਿਉਂ ਇਹ ਮਾਯੂਸੀ ਦੇ ਵਿੱਚ ਆਈਏ, ਜਿਵੇਂ ਤੁਸੀਂ ਮਾਯੂਸੀ ਦਾ ਸਵਾਲ ਪੁੱਛਿਆ।